ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਪੁਰਬ ਸੰਬੰਧੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਹਾਲ ਹੀ ਦੇ ਵਿੱਚ ਜਾਰੀ ਕੀਤੇ ਗਏ ਅਧਿਕਾਰਿਤ ਲੋਗੋ ਨੂੰ ਆਪਣੇ ਦਫ਼ਤਰ ਦੇ ਵਿੱਚ ਲਗਾਇਆ। ਹਰਜੋਤ ਬੈਂਸ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ 350ਵੇਂ ਸ਼ਹੀਦੀ ਪੁਰਬ ਸੰਬੰਧੀ ਦੇਸ਼ ਭਰ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ। ਇਸ ਸੰਬੰਧੀ ਇੱਕ ਵਿਸ਼ੇਸ਼ ਲੋਗੋ ਵੀ ਜਾਰੀ ਕੀਤਾ ਗਿਆ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਇਹਨਾਂ ਸ਼ਹੀਦੀ ਸਮਾਗਮਾਂ ਦੇ ਸੰਬੰਧੀ ਜਾਰੀ ਲੋਗੋ ਨੂੰ ਅਗਲੇ ਸਾਲ ਤੱਕ ਸਰਕਾਰੀ ਦਫ਼ਤਰਾਂ ਅਤੇ ਅਫੀਸ਼ੀਅਲ ਡਾਕ ਦੇ ਵਿੱਚ ਇਹੀ ਲੋਗੋ ਲਗਾਇਆ ਜਾਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਸਾਲ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਪੁਰਬ ਮਨਾ ਰਹੇ ਹਾਂ, ਨਾਲ ਹੀ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ। ਕੁਝ ਦਿਨ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਲੋਗੋ ਹੈ, ਜਿਸ ਦੇ ਸ਼ਹਾਦਤ ਦੇ 350 ਸਾਲ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ, ਇਹ ਲੋਗੋ ਲਾਂਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਸਾਰੇ ਅਦਾਰਿਆਂ ਨੂੰ, ਸਾਰੇ ਜਿੰਨੇ ਵੀ ਆਫੀਸ਼ੀਅਲੀ ਡਾਕ ਹੈ, ਜਿੰਨੇ ਵੀ ਸਾਰੇ ਸਾਡੇ ਸਰਕਾਰੀ ਦਫ਼ਤਰ ਹੈ, ਉੱਥੇ ਸਤਿਕਾਰ ਦੇ ਨਾਲ ਜਿਹੜਾ ਇਹ ਲੋਗੋ ਹੈ, ਇਹ ਆਪਣੇ ਆਪਣੇ ਆਫਿਸਿਸ ਦੇ ਵਿੱਚ ਤੇ ਸਰਕਾਰੀ ਡਾਕ ਦੇ ਵਿੱਚ ਵਰਤਣ ਦਾ ਜਿਹੜਾ ਹੈ ਉਹ ਫੈਸਲਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਿਆ ਗਿਆ। ਉਸੇ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਆਪਣੇ ਆਫਿਸ ਦੇ ਵਿੱਚ ਵੀ ਲਾਇਆ ਤੇ ਮੇਰੀ ਸਾਰੇ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਹੈ ਸਾਰੇ ਸਾਡੇ ਵਿਭਾਗ ਦੇ ਸਾਡੇ ਸਕੂਲ ਮੁਖੀਆਂ ਨੂੰ, ਅਸੀਂ ਜਿਹੜਾ ਇਹਦਾ ਲੋਗੋ ਦਾ HD ਜਿਹੜਾ ਪ੍ਰਿੰਟ ਹੈ ਉਹ ਸਭ ਜਗ੍ਹਾ ਭਿਜਵਾ ਰਹੇ ਹਾਂ, ਸਾਰੇ ਸਕੂਲਾਂ ਦੇ ਵਿੱਚ, ਆਪਣੇ ਮਹਿਕਮਿਆਂ ਦੇ ਵਿੱਚ, ਤੇ ਆਪਾਂ ਸਤਿਕਾਰ ਦੇ ਨਾਲ ਇਹਨਾਂ ਲੋਗੋਸ ਨੂੰ ਆਪਣੇ ਆਫਿਸਿਸ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਤੇ ਜਿੰਨੀ ਸਰਕਾਰੀ ਡਾਕ ਅਗਲੇ ਇੱਕ ਸਾਲ ਤੱਕ ਯੂਜ਼ ਹੋ ਕੇ ਉਸ ਦੇ ਵਿੱਚ ਲਾਈਏ ਤੇ ਬੜੇ ਸ਼ਰਧਾ ਦੇ ਨਾਲ ਆਪਾਂ ਜਿਹੜਾ 350 ਸਾਲਾ ਪੁਰਬ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ, ਉਸ ਨੂੰ ਬੜੇ ਸ਼ਰਧਾ ਦੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਸਾਲ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਪੁਰਬ ਮਨਾ ਰਹੇ ਹਾਂ, ਨਾਲ ਹੀ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ। ਕੁਝ ਦਿਨ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਲੋਗੋ ਹੈ, ਜਿਸ ਦੇ ਸ਼ਹਾਦਤ ਦੇ 350 ਸਾਲ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ, ਇਹ ਲੋਗੋ ਲਾਂਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਸਾਰੇ ਅਦਾਰਿਆਂ ਨੂੰ, ਸਾਰੇ ਜਿੰਨੇ ਵੀ ਆਫੀਸ਼ੀਅਲੀ ਡਾਕ ਹੈ, ਜਿੰਨੇ ਵੀ ਸਾਰੇ ਸਾਡੇ ਸਰਕਾਰੀ ਦਫ਼ਤਰ ਹੈ, ਉੱਥੇ ਸਤਿਕਾਰ ਦੇ ਨਾਲ ਜਿਹੜਾ ਇਹ ਲੋਗੋ ਹੈ, ਇਹ ਆਪਣੇ ਆਪਣੇ ਆਫਿਸਿਸ ਦੇ ਵਿੱਚ ਤੇ ਸਰਕਾਰੀ ਡਾਕ ਦੇ ਵਿੱਚ ਵਰਤਣ ਦਾ ਜਿਹੜਾ ਹੈ ਉਹ ਫੈਸਲਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਿਆ ਗਿਆ। ਉਸੇ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਆਪਣੇ ਆਫਿਸ ਦੇ ਵਿੱਚ ਵੀ ਲਾਇਆ ਤੇ ਮੇਰੀ ਸਾਰੇ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਹੈ ਸਾਰੇ ਸਾਡੇ ਵਿਭਾਗ ਦੇ ਸਾਡੇ ਸਕੂਲ ਮੁਖੀਆਂ ਨੂੰ, ਅਸੀਂ ਜਿਹੜਾ ਇਹਦਾ ਲੋਗੋ ਦਾ HD ਜਿਹੜਾ ਪ੍ਰਿੰਟ ਹੈ, ਉਹ ਸਭ ਜਗ੍ਹਾ ਭਿਜਵਾ ਰਹੇ ਹਾਂ, ਸਾਰੇ ਸਕੂਲਾਂ ਦੇ ਵਿੱਚ, ਆਪਣੇ ਮਹਿਕਮਿਆਂ ਦੇ ਵਿੱਚ, ਤੇ ਆਪਾਂ ਸਤਿਕਾਰ ਦੇ ਨਾਲ ਇਹਨਾਂ ਲੋਗੋਜ਼ ਨੂੰ ਆਪਣੇ ਆਫਿਸਿਸ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਤੇ ਜਿੰਨੀ ਸਰਕਾਰੀ ਡਾਕ ਅਗਲੇ ਇੱਕ ਸਾਲ ਤੱਕ ਯੂਜ਼ ਹੋ ਕੇ ਉਸ ਦੇ ਵਿੱਚ ਲਾਈਏ ਤੇ ਬੜੇ ਸ਼ਰਧਾ ਦੇ ਨਾਲ ਆਪਾਂ ਜਿਹੜਾ 350 ਸਾਲਾਂ ਪੁਰਬ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ, ਉਸ ਨੂੰ ਬੜੇ ਸ਼ਰਧਾ ਦੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਸਾਲ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਪੁਰਬ ਮਨਾ ਰਹੇ ਹਾਂ, ਨਾਲ ਹੀ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ। ਕੁਝ ਦਿਨ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ bhagwantmann ਜੀ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਲੋਗੋ ਹੈ, ਜਿਸ ਦੇ ਸ਼ਹਾਦਤ ਦੇ 350 ਸਾਲ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ, ਇਹ ਲੋਗੋ ਲਾਂਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਸਾਰੇ ਅਦਾਰਿਆਂ ਨੂੰ, ਸਾਰੇ ਜਿੰਨੀ ਵੀ ਆਫੀਸ਼ੀਅਲੀ ਡਾਕ ਹੈ, ਜਿੰਨੇ ਵੀ ਸਾਰੇ ਸਾਡੇ ਸਰਕਾਰੀ ਦਫ਼ਤਰ ਹੈ, ਉੱਥੇ ਸਤਿਕਾਰ ਦੇ ਨਾਲ ਜਿਹੜਾ ਇਹ ਲੋਗੋ ਹੈ, ਇਹ ਆਪਣੇ ਆਪਣੇ ਆਫਿਸਿਸ ਦੇ ਵਿੱਚ ਤੇ ਸਰਕਾਰੀ ਡਾਕ ਦੇ ਵਿੱਚ ਵਰਤਣ ਦਾ ਜਿਹੜਾ ਹੈ ਉਹ ਫੈਸਲਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਿਆ ਗਿਆ। ਉਸੇ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਆਪਣੇ ਆਫਿਸ ਦੇ ਵਿੱਚ ਵੀ ਲਾਇਆ ਤੇ ਮੇਰੀ ਸਾਰੇ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਹੈ ਸਾਰੇ ਸਾਡੇ ਵਿਭਾਗ ਦੇ ਸਾਡੇ ਸਕੂਲ ਮੁਖੀਆਂ ਨੂੰ, ਅਸੀਂ ਜਿਹੜਾ ਇਹਦਾ ਲੋਗੋ ਦਾ HD ਜਿਹੜਾ ਪ੍ਰਿੰਟ ਹੈ, ਉਹ ਸਭ ਜਗ੍ਹਾ ਭਿਜਵਾ ਰਹੇ ਹਾਂ, ਸਾਰੇ ਸਕੂਲਾਂ ਦੇ ਵਿੱਚ, ਆਪਣੇ ਮਹਿਕਮਿਆਂ ਦੇ ਵਿੱਚ, ਤੇ ਆਪਾਂ ਸਤਿਕਾਰ ਦੇ ਨਾਲ ਇਹਨਾਂ ਲੋਗੋਜ਼ ਨੂੰ ਆਪਣੇ ਆਫਿਸਿਸ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਤੇ ਜਿੰਨੀ ਸਰਕਾਰੀ ਡਾਕ ਅਗਲੇ ਇੱਕ ਸਾਲ ਤੱਕ ਯੂਜ਼ ਹੋ ਕੇ ਉਸ ਦੇ ਵਿੱਚ ਲਾਈਏ ਤੇ ਬੜੇ ਸ਼ਰਧਾ ਦੇ ਨਾਲ ਆਪਾਂ ਜਿਹੜਾ 350 ਸਾਲਾਂ ਪੁਰਬ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ, ਉਸ ਨੂੰ ਬੜੇ ਸ਼ਰਧਾ ਦੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਸਾਲ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਪੁਰਬ ਮਨਾ ਰਹੇ ਹਾਂ, ਨਾਲ ਹੀ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ। ਕੁਝ ਦਿਨ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ bhagwantmann ਜੀ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਲੋਗੋ ਹੈ, ਜਿਸ ਦੇ ਸ਼ਹਾਦਤ ਦੇ 350 ਸਾਲ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ, ਇਹ ਲੋਗੋ ਲਾਂਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਸਾਰੇ ਅਦਾਰਿਆਂ ਨੂੰ, ਸਾਰੇ ਜਿੰਨੀ ਵੀ ਆਫੀਸ਼ੀਅਲੀ ਡਾਕ ਹੈ, ਜਿੰਨੇ ਵੀ ਸਾਰੇ ਸਾਡੇ ਸਰਕਾਰੀ ਦਫ਼ਤਰ ਹੈ, ਉੱਥੇ ਸਤਿਕਾਰ ਦੇ ਨਾਲ ਜਿਹੜਾ ਇਹ ਲੋਗੋ ਹੈ, ਇਹ ਆਪਣੇ ਆਪਣੇ ਆਫਿਸਿਸ ਦੇ ਵਿੱਚ ਤੇ ਸਰਕਾਰੀ ਡਾਕ ਦੇ ਵਿੱਚ ਵਰਤਣ ਦਾ ਜਿਹੜਾ ਹੈ ਉਹ ਫੈਸਲਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਿਆ ਗਿਆ। ਉਸੇ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਆਪਣੇ ਆਫਿਸ ਦੇ ਵਿੱਚ ਵੀ ਲਾਇਆ ਤੇ ਮੇਰੀ ਸਾਰੇ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਹੈ ਸਾਰੇ ਸਾਡੇ ਵਿਭਾਗ ਦੇ ਸਾਡੇ ਸਕੂਲ ਮੁਖੀਆਂ ਨੂੰ, ਅਸੀਂ ਜਿਹੜਾ ਇਹਦਾ ਲੋਗੋ ਦਾ HD ਜਿਹੜਾ ਪ੍ਰਿੰਟ ਹੈ, ਉਹ ਸਭ ਜਗ੍ਹਾ ਭਿਜਵਾ ਰਹੇ ਹਾਂ, ਸਾਰੇ ਸਕੂਲਾਂ ਦੇ ਵਿੱਚ, ਆਪਣੇ ਮਹਿਕਮਿਆਂ ਦੇ ਵਿੱਚ, ਤੇ ਆਪਾਂ ਸਤਿਕਾਰ ਦੇ ਨਾਲ ਇਹਨਾਂ ਲੋਗੋਜ਼ ਨੂੰ ਆਪਣੇ ਆਫਿਸਿਸ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਤੇ ਜਿੰਨੀ ਸਰਕਾਰੀ ਡਾਕ ਅਗਲੇ ਇੱਕ ਸਾਲ ਤੱਕ ਯੂਜ਼ ਹੋ ਕੇ ਉਸ ਦੇ ਵਿੱਚ ਲਾਈਏ ਤੇ ਬੜੇ ਸ਼ਰਧਾ ਦੇ ਨਾਲ ਆਪਾਂ ਜਿਹੜਾ 350 ਸਾਲਾਂ ਪੁਰਬ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ, ਉਸ ਨੂੰ ਬੜੇ ਸ਼ਰਧਾ ਦੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਸਾਲ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਪੁਰਬ ਮਨਾ ਰਹੇ ਹਾਂ, ਨਾਲ ਹੀ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ। ਕੁਝ ਦਿਨ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ bhagwantmann ਜੀ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਲੋਗੋ ਹੈ, ਜਿਸ ਵਿੱਚ ਸ਼ਹਾਦਤ ਦੇ 350 ਸਾਲ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹ ਲੋਗੋ ਲਾਂਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਸਾਰੇ ਅਦਾਰਿਆਂ ਨੂੰ, ਸਾਰੇ ਜਿੰਨੇ ਵੀ ਆਫੀਸ਼ੀਅਲੀ ਡਾਕ ਹੈ, ਜਿੰਨੇ ਵੀ ਸਾਰੇ ਸਾਡੇ ਸਰਕਾਰੀ ਦਫ਼ਤਰ ਹੈ, ਉੱਥੇ ਸਤਿਕਾਰ ਦੇ ਨਾਲ ਜਿਹੜਾ ਇਹ ਲੋਗੋ ਹੈ ਇਹ ਆਪਣੇ ਆਪਣੇ ਆਫਿਸਿਸ ਦੇ ਵਿੱਚ ਤੇ ਸਰਕਾਰੀ ਡਾਕ ਦੇ ਵਿੱਚ ਵਰਤਣ ਦਾ ਜਿਹੜਾ ਹੈ ਉਹ ਫੈਸਲਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਿਆ ਗਿਆ। ਉਸੇ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਆਪਣੇ ਆਫਿਸ ਦੇ ਵਿੱਚ ਵੀ ਲਾਇਆ ਤੇ ਮੇਰੀ ਸਾਰੇ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਹੈ ਸਾਰੇ ਸਾਡੇ ਵਿਭਾਗ ਦੇ ਸਾਰੇ ਸਕੂਲ ਮੁਖੀਆਂ ਨੂੰ, ਅਸੀਂ ਜਿਹੜਾ ਇਹਦਾ ਲੋਗੋ ਦਾ HD ਜਿਹੜਾ ਪ੍ਰਿੰਟ ਹੈ ਉਹ ਸਭ ਜਗ੍ਹਾ ਭਿਜਵਾ ਰਹੇ ਹਾਂ, ਸਾਰੇ ਸਕੂਲਾਂ ਦੇ ਵਿੱਚ, ਆਪਣੇ ਮਹਿਕਮਿਆਂ ਦੇ ਵਿੱਚ, ਤੇ ਆਪਾਂ ਸਤਿਕਾਰ ਦੇ ਨਾਲ ਇਹਨਾਂ ਲੋਗੋਸ ਨੂੰ ਆਪਣੇ ਆਫਿਸਿਸ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਤੇ ਜਿੰਨੀ ਸਰਕਾਰੀ ਡਾਕ ਅਗਲੇ ਇੱਕ ਸਾਲ ਤੱਕ ਯੂਜ਼ ਹੋ ਕੇ ਉਸ ਦੇ ਵਿੱਚ ਲਾਈਏ ਤੇ ਬੜੇ ਸ਼ਰਧਾ ਦੇ ਨਾਲ ਆਪਾਂ ਜਿਹੜਾ 350 ਸਾਲਾ ਪੁਰਬ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ ਉਸ ਨੂੰ ਬੜੇ ਸ਼ਰਧਾ ਦੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਇਲਾਵਾ ਸਾਰੇ ਸਰਕਾਰੀ ਅਦਾਰਿਆਂ ਨੂੰ ਇਹ ਲੋਗੋ ਪ੍ਰਮੁੱਖ ਤੌਰ ਤੇ ਲਗਾਉਣ ਦੇ ਹੁਕਮ ਦਿੱਤੇ ਨੇ। ਇਸ ਦੀ ਮਰਿਆਦਾ ਅਤੇ ਪਵਿੱਤਰਤਾ ਨੂੰ ਵੀ ਪੂਰਨ ਧਿਆਨ ਵਿੱਚ ਰੱਖਣ ਦੇ ਹੁਕਮ ਦਿੱਤੇ ਗਏ ਨੇ। ਬੈਂਸ ਨੇ ਦੱਸਿਆ ਕਿ ਉਹਨਾਂ ਅਧੀਨ ਆਉਂਦੇ ਸਾਰੇ ਵਿਭਾਗਾਂ ਨੂੰ ਇਹ ਲੋਗੋ HD print ਜਲਦੀ ਮੁਹੱਈਆ ਕਰਵਾ ਦਿੱਤਾ ਜਾਵੇਗਾ ਤੇ ਨਾਲ ਹੀ ਉਹਨਾਂ ਨੇ ਆਪਣੇ ਅਧੀਨ ਵਿਭਾਗਾਂ ਦੇ ਮੁਖੀਆਂ, ਸਾਰੇ ਸਰਕਾਰੀ ਸਕੂਲ ਕਾਲਜਾਂ ਦੇ ਮੁਖੀਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਆਪਣੇ ਦਫ਼ਤਰ ਦੇ ਵਿੱਚ ਇਸ ਲੋਗੋ ਨੂੰ ਪ੍ਰਮੁੱਖ ਤੌਰ ਤੇ ਲਗਾਉਣ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।